ਬਟਾਲਾ ਪੁਲਿਸ ਨੂੰ ਪਿਛਲੇ ਲੰਮੇ ਸਮੇਂ ਤੋਂ ਰਾਹੁਲ ਦਾਤਰ ਨਾਮ ਦੇ ਕ੍ਰਿਮੀਨਲ ਨੌਜਵਾਨ ਦੀ ਤਲਾਸ਼ ਸੀ, ਜਿਸ ਤੇ 10 ਤੋਂ ਵੱਧ ਮੁਕੱਦਮੇ ਦਰਜ ਸਨ। DSP ਸਿਟੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਸ ਤੇ ਨਸ਼ੇ ਦੇ ਨਾਜਾਇਜ਼ ਅਸਲੇ ਅਤੇ ਕਈ ਲੋਕਾਂ ਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕਰਨ ਦੇ ਮੁਕੱਦਮੇ ਵੀ ਦਰਜ ਹਨ। DSP ਨੇ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਇਹ ਕਾਫੀ ਖਤਰਨਾਕ ਮੁਜਰਮ ਸੀ, ਜਿਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਸ ਨੂੰ ਰਿਮਾਂਡ ਤੇ ਲਵਾਂਗੇ। ਇਸ ਤੋਂ ਹੋਰ ਵੀ ਕਈ ਖੁਲਾਸੇ ਹੋਣ ਦੀ ਉਮੀਦ ਹੈ।
ਜਿਹੜਾ ਤੁਸੀਂ ਜਿਹਦੇ ਬਾਰੇ ਕਰ ਰਹੇ ਹੋ, ਇਹ ਕਮਲਜੀਤ ਸਿੰਘ ਉਰਫ ਰਾਹੁਲ ਦਾਤਰ, ਪੁੱਤਰ ਗੁਰਜਿੰਦਰ ਸਿੰਘ, ਵਾਸੀ ਪ੍ਰੇਮ ਨਗਰ, ਬੋਹੜਵਾਲ, ਬਟਾਲਾ। ਇਹ ਇੱਕ ਕ੍ਰਿਮੀਨਲ ਟਾਈਪ ਦਾ ਵਿਅਕਤੀ ਹੈ, ਜਿਹਦੇ ਤੇ ਤਿੰਨ NDPS ਦੇ ਪਰਚੇ ਦਰਜ ਹੈ ਤੇ ਨੌ 307 ਦੇ ਤੇ ਨਾਲ ਆਰਮਜ਼ ਐਕਟ ਦੇ ਤਹਿਤ ਮੁਕੱਦਮੇ ਦਰਜ ਨੇ। ਕੱਲ੍ਹ SHO civil line ਨੇ ਨਾਕਾ ਲਗਾਇਆ ਹੋਇਆ ਸੀ, ਉਸ ਦੌਰਾਨ ਗੱਡੀਆਂ ਦੀ ਚੈਕਿੰਗ ਕਰ ਰਹੇ, ਉਸ ਦੌਰਾਨ ਇਹਨੂੰ ਅਰੈਸਟ ਕੀਤਾ, ਜਿਹਨੂੰ ਮੁਕੱਦਮਾ ਨੰਬਰ ਜਿਹੜਾ ਸਾਡਾ ਆਇਆ ਤੇ 107 ਸਿਵਲ ਲਾਈਨ ਦਾ 12/4/25 ਦਾ, ਜਿਹਦੇ ਵਿੱਚ 307 ਦਾ, ਉਹਦੇ ਵਿੱਚ ਇਹਦੀ ਅਰੈਸਟ ਪਾਈ ਹੈ। ਬਾਕੀ ਇਹਦੀ ਤਫਤੀਸ਼ ਜਿਹੜੀ ਹੈ, ਇਹਨੂੰ ਲਿਆ ਕੇ ਇਹਦੀ ਪੁਲਿਸ ਰਿਮਾਂਡ ਲੈ ਕੇ ਇਹਦੀ ਤਫਤੀਸ਼ ਜਿਹੜੀ ਹੈ ਅੱਗੇ ਅਮਲ 'ਚ ਲਿਆਵਾਂਗੇ।
ਇਹ ਕਿੰਨਾ ਕੁ ਖਤਰਨਾਕ ਸੀ ਇਹ ਜਾਂ ਕਿਹੜੇ ਕਿਹੜੇ ਅਸਲੇ ਇਹਦੇ ਕੋਲ ਪਿਛਲੇ ਦਿਨਾਂ 'ਚ ਬਰਾਮਦ ਹੋਏ ਸੀ?
ਇਹ ਕਾਫੀ, ਇਹਦੇ ਤੇ ਨੌ ਪਰਚੇ ਜਿਹੜੇ ਆ ਉਹ 307 ਦੇ ਔਰ ਆਰਮਜ਼ ਐਕਟ ਦੇ ਦਰਜ ਹੈ। ਇਹ ਕਾਫੀ ਕ੍ਰਿਮੀਨਲ ਹੈ।
ਇਹ ਕਿਸੇ ਗੈਂਗ ਦਾ ਕੰਮ ਕਰਦਾ ਜਾਂ ਇਕੱਲਾ ਹੀ ਕੰਮ?
ਇਹ ਇਕੱਲੇ ਕੰਮ ਕਰਦੇ ਆ, ਗੈਂਗ ਬਾਰੇ ਹਲੇ ਇਹਦੀ ਪੁੱਛਗਿੱਛ ਚੱਲਦੀ ਹੈ, ਉਹ ਬਾਅਦ ਚ ਦੱਸਾਂਗੇ, ਅਦਰਵਾਈਜ਼ ਹਾਲੇ ਤੇ ਇਹਨੂੰ ਅਰੈਸਟ ਕੀਤਾ।
ਕਿੰਨੀ ਕੁ ਵੱਡੀ ਕਾਮਯਾਬੀ ਗਿਣਿਆ ਜਾਂਦਾ ਜਾਂ ਇਹਦੇ ਰਿਮਾਂਡ ਤੋਂ ਹੋਰ ਕੀ ਕੀ ਖੁਲਾਸੇ ਹੋਣ ਦੀ ਉਮੀਦ ਹੈ?
ਇਹ ਦੇਖੋ, ਇਹਦੇ ਤੋਂ ਜੋ ਵੀ ਤੇ ਜਿਸ ਤਰ੍ਹਾਂ ਲੱਗ ਰਿਹਾ ਤੇ ਤਿੰਨ NDPS ਦੇ ਔਰ ਨੌ 307 ਦੇ ਪਰਚੇ ਦਰਜ ਹੈ। ਬਾਕੀ ਪੁੱਛਗਿੱਛ ਦੌਰਾਨ ਜੋ ਰਿਮਾਂਡ ਲੈ ਕੇ ਜੋ ਵੀ ਸਾਹਮਣੇ ਆਉਣਗੇ, ਉਹ ਤੁਹਾਨੂੰ ਦੱਸਾਂਗੇ।